ਕਿਸਾਨੀ ਅੰਦੋਲਨ ਨੂੰ ਲੈ ਕੇ ਸਰਕਾਰ ਵੱਲੋਂ ਹਰਿਆਣਾ ਦੇ ਨਾਂ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਜਿਸ ਨੂੰ ਲੈ ਕੇ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਖਾਸ ਤੌਰ ਤੇ ਜਿਨ੍ਹਾਂ ਦਾ ਕੰਮ ਇੰਟਰਨੈਟ ਤੇ ਆਨਲਾਈਨ ਹੋ ਰਿਹਾ ਜਿਸ ਨੂੰ ਲੈ ਕੇ ਸੈਂਟਰ ਦੇ ਅਧਿਆਪਕ ਅਤੇ ਵਿਦਿਆਰਥੀ ਵੀ ਕਾਫੀ ਤੰਗ ਹੋਏ ਉਹਨਾਂ ਦਾ ਕਹਿਣਾ ਹੈ ਸਾਡੀ ਪੜਾਈ ਤੇ ਅਸਰ ਪੈ ਰਿਹਾ ਹੈ ਮੇਰਾ ਨਾਮ ਮਸਕਾਨਪ੍ਰੀਤ ਕੌਰ ਹੈ ਮੈਂ ਕਿ ਹੈਗਾ ਤੁਹਾਡਾ ਇਹ ਆਫਿਸ ਕਾ ਦਾ ਹੈ ਇਹ ਆਲਸੋ ਪੀਟੀ ਸੈਂਟਰ ਹੈ ਕਿਸ ਮਸਿਆ ਵੀ ਇੰਟਰਨੈਟ ਬੰਦ ਹੋਣ ਦੀ। ਐਕਚੁਅਲੀ ਪ੍ਰੋਬਲਮ ਸਰਕਾਰ ਦੀ ਤਰਫ ਤੋਂ ਹੋ ਰਹੀ ਹੈ ਲੇਕਿਨ ਸਾਨੂੰ ਇਹ ਚੀਜ਼ ਦਾ ਫੇਸ ਕਰਨਾ ਪੈ ਰਿਹਾ ਕਿਉਂਕਿ ਬਹੁਤ ਸਾਰੇ ਇੱਧਰ ਦੇ ਬੱਚੇ ਹੈ ਜੋ ਸਾਡੇ ਕੋਲ ਆਂਦੇ ਨੇ ਔਰ ਉਹਨਾਂ ਨੇ ਕਈਆਂ ਨੇ ਐਗਜ਼ਾਮਸ ਵੀ ਫਿਲ ਕੀਤੇ ਹੋਏ ਹੈ ਫਿਰ ਵੀ ਉਹਨਾਂ ਨੂੰ ਇਨੀ ਪ੍ਰੋਬਲਮ ਆ ਰਹੀ ਹੈ ਦਿੱਕਤ ਆ ਰਹੀ ਹੈ ਨੈਟ ਨਹੀਂ ਚੱਲ ਰਿਹਾ ਔਰ ਕਈ ਛੁੱਟੀਆਂ ਤੇ ਹੈ ਬੱਚੇ ਕਿਉਂਕਿ ਸਪੈਸੀਫਿਕਲੀ ਉਹਨਾਂ ਦੇ ਕਈ ਉਹ ਕਿੱਥੇ ਹੋਰ ਸ਼ਹਿਰ ਚ ਜਾ ਕੇ ਪੜ੍ਹ ਰਹੇ ਹੈ ਤੇ ਆਪਣੇ ਘਰ 셀 ਸਟੱਡੀ ਕਰ ਰਹੇ ਹੈ। ਤੋ ਇੰਨੀ ਦਿੱਕਤ ਆ ਰਹੀ ਹੈ ਸਾਨੂੰ ਕਿ 노 ਡਾਊਟ ਸਾਡੇ ਕੋਲ ਕੁਝ ਮਟੀਰੀਅਲ ਹੈਗਾ ਸੀ ਬਾਈ ਚਾਂਸ ਫਿਰ ਵੀ ਅਸੀਂ ਬੱਚੇ ਇਸ ਸਪੈਸ਼ਲ ਐਫਰਟ ਪਾ ਕੇ ਕਲਾਸਿਸ ਲੈ ਰਹੇ ਹਾਂ ਲੇਕਿਨ ਉਹ ਗੱਲਬਾਤ ਨਹੀਂ ਬਣ ਰਹੀ ਹੈ ਤੇ ਜੋ ਅਸੀਂ ਜਿਸ ਵੇ ਨਾਲ ਅਸੀਂ ਪੜਾਉਣਾ ਚਾ ਰਹੇ ਸੀ ਤੇ ਬੱਚੇ ਵੀ ਉਸ ਚੀਜ਼ ਨੂੰ ਦਿੱਕਤ ਫੇਸ ਕਰ ਰਹੇ ਹਨ ਹੈਗੇ ਕਿ ਜੀ ਆਨਲਾਈਨ ਕੋਈ ਹਾਂਜੀ ਆਨਲਾਈਨ ਐਗਜ਼ਾਮਸ ਵੀ ਹੈਗੇ ਆ ਬਹੁਤ ਸਾਰੇ ਬੱਚੇ ਨੇ ਫਿਲ ਕੀਤਾ ਹੋਇਆ ਹੈ ਕਈਆਂ ਦਾ ਤਾਂ ਕੱਲ ਹੀ ਹੈ ਤੇ ਇੰਨੀ ਦਿੱਕਤ ਆ ਰਹੀ ਉਹ ਤੋਂ ਪਹਿਲੇ ਵੀ ਅਸੀਂ ਜਿੰਨਾ ਹੋ ਸਕੇ ਉਹਨਾਂ ਨੂੰ ਐਫਰਟ ਦੇ ਦਿੱਤੇ ਲੇਕਿਨ ਕਿੰਨੇ ਦਿਨਾਂ ਤੋਂ ਤੁਹਾਨੂੰ ਸਮੱਸਿਆ ਆ ਰਹੀ ਹੈ 13 ਤਰੀਕ ਤੋਂ ਆ ਰਹੀ ਹੈ ਸਰ ਸਾਰੀ ਸਾਰੀ ਦਿੱਕਤ ਉਹਰਾ ਅਚਾਨਕ ਤੋਂ ਹੋ ਰਹੀ ਹੈ ਪਹਿਲੇ 24 ਤਰੀਕ ਤੱਕ ਫਿਰ ਇਹਨਾਂ ਨੇ ਕਿਹਾ ਹੁਣ ਪਰ ਇਹ ਬਹੁਤ ਜ਼ਿਆਦਾ 24 ਤਰੀਕ ਤੱਕ ਲੱਗ ਨਹੀਂ ਰਿਹਾ ਕਿ ਕੁਝ ਖੁੱਲੇਗਾ ਕਿ ਨਹੀਂ ਖੁੱਲੇਗਾ ਨੈਟ ਕਿਸ ਤਰ੍ਹਾਂ ਦੀ ਮੰਗ ਕਰਦੇ ਸਰਕਾਰ ਤੋਂ ਅਸੀਂ ਕਹਿ ਰਹੇ ਹਾਂ ਕਿ ਬਈ ਬੱਚੇ ਦੀ ਪੜ੍ਹਾਈ ਖਤਮ ਹੋ ਰਹੀ ਹੈ ਪਹਿਲਾਂ ਕੋਰੋਨਾ ਕਰਕੇ ਅਸੀਂ ਆਨਲਾਈਨ ਸਾਰਾ ਸਟੱਫ ਕੀਤਾ ਹੁਣ ਆਨਲਾਈਨ ਤੇ ਸਾਰੇ ਬੱਚੇ ਕੰਫਰਟੇਬਲ ਫੀਲ ਹੋ ਰਹੇ ਨੇ ਹੂੰ ਕਈ ਸਾਡੇ ਆਨਲਾਈਨ ਸੈਕਸ਼ਨ ਸਿੱਧਾ ਨੇ ਕਿ ਕੁਝ ਦੂਸਰੇ ਸ਼ਹਿਰ ਦੇ ਬੱਚੇ ਵੀ ਆਨਲਾਈਨ ਲੈ ਰਹੇ ਆ ਜਿੱਦਾਂ ਚੰਡੀਗੜ੍ਹ ਜੌਬਸ ਗੋਇੰਗ ਕਈ ਕਾਫੀ ਹੁੰਦੇ ਆ ਤੇ ਮੈਨੂੰ ਲੱਗਦਾ ਜਲਦੀ ਤੋਂ ਜਲਦੀ ਇਹਨਾਂ ਨੂੰ ਖੋਲ ਦੇਣਾ ਚਾਹੀਦਾ ਕਿਉਂਕਿ ਬੱਚੇ ਨੇ ਇਹਨਾਂ ਪੈਸਾ ਲਗਾਇਆ ਹੁੰਦਾ ਨਾ ਪੇਰੈਂਟਸ ਨੇ ਲਗਾਇਆ ਹੁੰਦਾ ਤੇ ਉਹ ਉਹਨਾਂ ਦੇ ਨਾਲ ਨਾਲ ਬਾਕੀ ਨੂੰ ਵੀ ਦਿੱਕਤ ਹੋ ਰਹੀ ਹੈ ਰਮਨਦੀਪ ਕੌਰ ਜੀ ਰਮਨਦੀਪ ਇੰਟਰਨੈਟ ਬੰਦ ਹੈਗਾ ਕੀ ਕੀ ਸਮੱਸਿਆ ਜਿਹੜੀ ਤੁਹਾਨੂੰ ਆ ਰਹੀ ਹੈ ਸਰ ਇੰਟਰਨੈਟ ਬੰਦ ਹੋਣ ਦੇ ਕਾਰਨ ਬਹੁਤ ਸਾਰੀਆਂ ਪ੍ਰੋਬਲਮਸ ਨੇ ਜਿਹੜੀ ਸਾਨੂੰ ਫੇਸ ਕਰਨੀ ਪੈ ਰਹੀ ਨੇ ਕਿਉਂਕਿ ਜਿਹੜਾ ਹਰ ਇੱਕ ਵਰਕ ਹੈ ਆਨਲਾਈਨ ਵੇਸਟ ਹੋ ਰਿਹਾ ਹੈ ਤਾਂ ਕਰਕੇ ਅਸੀਂ ਸਿਰਫ ਇਹਦੀ ਹੈਪਚੁਅਲ ਬਣ ਚੁੱਕੇ ਆਂਗੇ ਬਹੁਤ ਸਾਰੀਆਂ ਪ੍ਰੋਬਲਮਸ ਫੇਸ ਕਰ ਰਹੇ ਹਾਂ ਸਰ ਕਿਰੋਂ ਕਿਸ ਤਰ੍ਹਾਂ ਪੜ੍ਹਾਈ ਕਰਾਏ ਕਰਾਈ ਜੰਦੀ ਸਰ ਹੁਣ ਮਤਲਬ ਜਿੰਨਾ ਕਿ ਮਟੀਰੀਅਲ ਸਾਡੇ ਸਰ ਮੈਡਮਸ ਕੋਲ ਹੈਗਾ ਹੈਗਾ ਆਫਲਾਈਨ ਉਹ ਸਾਨੂੰ ਦੇ ਰਹੇ ਨੇ ਪਰ ਉਹ ਵੀ ਕਿੰਨਾ ਕੁ ਅਫੋਰਡ ਕਰਨਾ ਮਤਲਬ ਤੁਸੀਂ ਜਾਣਦੇ ਹੋ ਵੀ ਆਨਲਾਈਨ ਵਰਕ ਕਰਨਾ ਬਹੁਤ ਜ਼ਰੂਰੀ ਹੋ ਚੁੱਕੇ ਸਰ ਕਿਸ ਤਰ੍ਹਾਂ ਦੀ ਮੰਗ ਕਰਦੇ ਸਰਕਾਰ ਸਰ ਮੰਗ ਤਾਂ ਬਸ ਇਹੀ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਸੋਲੂਸ਼ਨ ਆਇਆ ਉਹ ਹੱਲ ਕੀਤਾ ਜਾਵੇ ਤਾਂ ਜੋ ਜਿਹੜੇ ਸਾਡੀ ਪੜਾਈ ਦੇ ਮਾਮਲੇ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਉਹ ਸੋਲਵ ਕੀਤੇ ਜਾਣਾ ਦੂਜੇ ਪਾਸੇ ਮਨੀ ਟਰਾਂਸਫਰ ਦਾ ਕੰਮ ਕਰਨ ਵਾਲੇ ਲੋਕਾਂ ਦਾ ਕਹਿਣਾ ਕਿ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਮੈਂ ਲਹਿਰਿਕ ਅੱਗੇ ਜ ਲੈਪ ਟੈਕਨੀਸ਼ੀਅਨ ਆਈ ਸਾਡਾ ਨੈਟ ਬੰਦ ਹੋਣ ਕਰਕੇ ਜਿਹੜੇ ਅਸੀਂ ਸੈਂਪਲ ਬਾਹਰ ਭੇਜਦੇ ਆਂ ਕੁਝ ਮਰੀਜ਼ਾਂ ਦੇ ਅਸੀਂ ਰਿਪੋਰਟਾਂ ਇੱਥੇ ਕਰਦੇ ਆਂ ਤੇ ਕੁਝ ਦੀਆਂ ਬਾਹਰ ਭੇਜਣੀਆਂ ਪੈਂਦੀਆਂ ਜੋ ਐਮਡੀ ਡਾਕਟਰ ਕਰਦੇ ਨੇ ਤੇ ਉਹ ਰਿਪੋਰਟਾਂ ਆਨਲਾਈਨ ਆਉਂਦੀਆਂ ਨੇ ਉਸ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਅਸੀਂ ਰਿਪੋਰਟਾਂ ਨਹੀਂ ਦੇ ਪਾਰੇ ਮਰੀਜ਼ਾਂ ਨੂੰ ਜਿੰਨਾ ਕਰਕੇ ਮਰੀਜ਼ਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਕਿੰਨੇ ਟੈਂਪ ਤੋਂ ਜਿਹੜਾ ਨੈਟ ਬੰਦ ਹੈਗਾ ਸਾਡਾ 13 ਤਰੀਕ ਤੋਂ ਨੈਟ ਬੰਦ ਹੈ ਜੀ ਕਿਸ ਤਰੀਕੇ ਮੰਗ ਕਰਕੇ ਸਰਕਾਰ ਅਸੀਂ ਵੀ ਨੈਟ ਜਲਦੀ ਤੋਂ ਜਲਦੀ ਚਲਾਇਆ ਜਾਵੇ ਤਾਂ ਜੋ ਮਰੀਜ਼ਾਂ ਨੂੰ ਗੜਲਗਵਾਰੀ ਨਾ ਹੋਵੇ ਜੀ ਉਹਨਾਂ ਨੂੰ ਤਕਲੀਫ ਬਹੁਤ ਹੋ ਮੇਰੇ ਨਾਲ ਦਵਿੰਦਰ ਸਿੰਘ ਜੀ ਸਾਡਾ ਮਨੀ ਟ੍ਰਾਂਸਫਰ ਦਾ ਕੰਮ ਆ ਜੀ ਲੈ ਰਗਾ ਅੱਗਾ ਵਿੱਚ ਜਿਹੜੇ ਵੀ ਫਿਨਾਂਸ ਕੰਪਨੀਆਂ ਨੇ ਉਹਨਾਂ ਦਾ ਸਾਰਾ ਕੈਸ਼ ਆਪਣਲੇ ਲਈ ਡਿਪੋਜ਼ਿਟ ਹੁੰਦਾ ਜਿੰਨਾ ਕਰਕੇ ਹੁਣ ਜਿਹੜਾ ਕੈਸ਼ ਆ ਸਾਨੂੰ ਡਿਪੋਜ਼ਿਟ ਕਰਨ ਵਿੱਚ ਦਿੱਕਤ ਆ ਰਹੀ ਹੈਗੀ ਉਹਨਾਂ ਵੀ ਸਾਡਾ ਕੈਸ਼ ਦੀ ਓਰਿਜਿਨ ਦਾਨੀ ਪੈ ਰਹੀ ਹੈ ਤੇ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਆ ਕਿ ਜਲਦੀ ਜਲਦੀ ਨਿਟ ਚ ਰਹਾ ਜਾਏ ਜਿਸ ਕਰਕੇ ਪਰੇਸ਼ਾਨੀ ਦਾ ਹੱਲ ਹੋ ਸਕੇ ਜੀ ਕਾਰੋਬਾਰ ਤੇ ਵੀ ਅਸਰ ਪੈ ਰਿਹਾ ਹੈ ਕਾਰੋਬਾਰ ਤੇ ਬਹੁਤ ਅਸਰ ਪੈ ਰਿਹਾ ਜੀ ਲਾਸ ਹੋ ਰਿਹਾਗਾ ਕੋਈ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਨੇ ਪੇਮਟਾਂ ਦਾ ਆਨਲਾਈਨ ਪੇਮੈਂਟ ਆਉਂਦਾ ਹੀ ਕੋਈ ਪਤਾ ਨਹੀਂ ਲੱਗ ਰਿਹਾ ਜੀ ਕੋਈ ਆਨਲਾਈਨ ਆਉਂਦੀ ਜਾਂਦੀ ਹੈ ਪਿੰਡਾਂ 'ਚ ਜਾਂਦੇ ਨੈਟਵਰਕ ਆਉਂਦਾ ਰਸਤੇ 'ਚ ਹੀ ਨੈਟਵਰਕ ਆਉਂਦਾ ਨਹੀਂ 에ਰਰ ਆ ਜਾਂਦਾ ਜੀ ਤਾਂ ਉਸ ਕਰਕੇ ਦਿੱਕਤ ਬਹੁਤ ਆ ਰਹੀ ਹੈਗੀ ਕਿੰਨੇ ਦਿਨਾਂ ਤੋਂ ਮੰਗਾਏ ਹੈ ਇਹ ਜੀ ਪਿਛਲੀ 11 12 ਤਰੀਕ ਤੋਂ ਨੈਟਵਰਕ ਪ੍ਰੋਬਲਮ ਆਈ ਪਹਿਲਾਂ ਕਹੇ ਸੀ 17 ਨੂੰ ਚੱਲੂਗਾ ਹੁਣ 23 24 ਤੱਕ ਵੀ ਦਿੱਕਤ ਆ ਰਹੀ ਸੋ ਦਾ ਦੇ ਕੇ ਖਾਸ ਤੌਰ ਤੇ ਲੋਕ ਅਪੀਲ ਕਰ ਰਹੇ ਨੇ ਕਿ ਜਿਹੜੇ ਸ਼ਹਿਰਾਂ ਦੇ ਵਿੱਚ ਇੰਟਰਨੈਟ ਦੀ ਸਹੂਬੀਦਾਂ ਹੋਣੀ ਚਾਹੀਦੀ ਹੈ ਜਾਂ ਘੱਟੋ ਘੱਟ ਜਿਹੜਾ ਵਾਇਰ ਦੇ ਨਾਲ ਚੱਲਣ ਵਾਲਾ ਇੰਟਰਨੈਟ ਹਕੀਕਤੂ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ